ਚਿੱਪ ਵਾਲੇ ਮੀਟਰਾਂ ਤੇ ਜਦੋਜਹਿਦ ਕਰਦੇ ਆ ਰਹੇ ਹਾਂ। ਜਿਸ ਦਿਨ ਬਿਜਲੀ ਐਕਟ ਬਣ ਗਿਆ, ਕਿਸੇ ਕੰਪਨੀ ਨੂੰ ਸੰਭਾਤਾ, ਵੀਰ ਮੇਰਿਓ, ਕਿਆਰਾ ਸਾਡਾ ਕੱਦੂ ਦਾ ਭਰਿਆ ਨੇੜੇ ਲੱਗਿਆ ਹੋਣਾ ਤੇ ਉਧਰ ਸਾਡਾ ਰੀਚਾਰਜ ਖਤਮ ਹੋ ਜਾਣਾ ਤੇ ਸਾਡੀ ਜੇਬ ਦੇ ਵਿੱਚ ਪੈਸਾ ਨਹੀਂ ਹੋਣਾ। ਉਦੋਂ ਫਿਰ ਪਤਾ ਲੱਗਣਾ ਕਿ ਕੀ ਕੀਤਾ ਜਾਵੇ। ਤੇ ਜਿਸ ਟਾਈਮ ਤੇ ਰੋਟੀ ਖਾਂਦੇ ਹੋਵਾਂਗੇ, ਸਾਡੀ ਬੱਤੀ ਬਿਜਲੀ ਦੀ ਗੁੱਲ ਹੋ ਜਾਣੀ ਹੈ, ਸਾਡੀ ਜੇਬ ਦੇ ਵਿੱਚ ਪੈਸਾ ਨਹੀਂ ਹੋਣਾ। ਫੇਰ ਸੋਚਾਂਗੇ ਕਿ ਹੁਣ ਕੀ ਕਰੀਏ। ਵੀਰ ਮੇਰੇ, ਅੱਜ ਦਾ ਇਕੱਠ ਬੁਲਾਉਣ ਦਾ ਮੁੱਖ ਮਨੋਰਥ ਹੀ ਇਹ ਹੈ ਕਿ ਕਮਰ ਕੱਸੇ ਕਰ ਲੋ, 28 ਤਰੀਕ ਦੀ ਮੀਟਿੰਗ ਆ ਸੰਯੁਕਤ ਮੋਰਚੇ ਦੀ, ਤਿਆਰੀਆਂ ਕਰ ਲੋ, ਰਾਸ਼ਨ ਇਕੱਠੇ ਕਰ ਲੋ, ਫੰਡ ਇਕੱਠੇ ਕਰ ਲੋ, ਐਲਾਨ ਹੋਣਾ ਬਾਕੀ ਹੈ। ਇਸ ਬਿਜਲੀ ਬਿੱਲ 2025 ਨੂੰ ਕਿਸੇ ਵੀ ਹਾਲਤ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਲੜਾਈ ਪਹਿਲਾਂ ਵਾਲੀ ਤਰਜ਼ ਤੇ ਲੜਾਂਗੇ।